ਅੱਜ ਜਦੋਂ ਅਸੀਂ ਦੇਖਦੇ ਆ ਵੀ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਟੋਟਲ ਫੇਲ ਹੋ ਗਈ, ਝੂਠ ਦਾ ਪ੍ਰਚਾਰ, ਝੂਠ ਨੂੰ ਪ੍ਰਮੋਟ ਕੀਤਾ ਜਾ ਰਿਹਾ।
ਬਿਲਕੁਲ।
ਬਾਥਰੂਮ ਦੇ ਉੱਪਰ ਉਦਘਾਟਨ ਦੇ ਪੱਥਰ ਦੇ ਉੱਪਰ ਵੀ ਮੁੱਖ ਮੰਤਰੀ ਖੜਾ ਹੋ। 50-60% ਅਧਿਆਪਕਾਂ ਦੀਆਂ ਪੋਸਟਾਂ ਅੱਜ ਵੀ ਖਾਲੀ। ਦੱਸੋ, ਅਧਿਆਪਕ ਕਿਉਂ ਨਹੀਂ ਹੈਗੇ ਸਾਡੇ ਸਕੂਲ ਦੇ ਵਿੱਚ? ਸਕੂਲਾਂ ਦੇ ਵਿੱਚ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ। ਕੰਧਾਂ ਉੱਚੀਆਂ ਕਰਕੇ, ਬਾਥਰੂਮਾਂ ਦੇ ਉੱਪਰ ਪੱਥਰ ਲਾ ਕੇ, ਇਹ ਝੂਠ ਦੇ ਛਲਾਵੇ ਨਾਲ ਐਜੂਕੇਸ਼ਨ ਕ੍ਰਾਂਤੀ ਨਹੀਂ ਹੋਣੀ। ਜਿਹੜਾ ਅੱਜ ਤੱਕ ਪੰਜਾਬ ਸਰਕਾਰ ਨੇ ਇਮਾਨਦਾਰੀ ਨਾਲ ਉਹਦੇ ਲਈ ਕੋਈ ਗਾਈਡਲਾਈਨ ਨਹੀਂ ਜਾਰੀ ਕੀਤੀ, ਜਿਹਦੇ ਨਾਲ ਗਰੀਬ ਪਰਿਵਾਰਾਂ ਦੇ 25% ਬੱਚਿਆਂ ਨੂੰ ਮੁਫਤ ਔਰ ਲਾਜ਼ਮੀ ਸਿੱਖਿਆ ਮਿਲਣੀ ਹੈ। ਸਧਾਰਨ ਪਰਿਵਾਰਾਂ ਦੇ ਬੱਚੇ ਅਧਿਕਾਰੀ ਬਣ ਕੇ ਨਿਕਲਣ, ਅਸੀਂ ਉਹ ਪ੍ਰਬੰਧ ਦੀ ਐਜੂਕੇਸ਼ਨ ਪੰਜਾਬ ਨੂੰ ਦੇਣਾ ਚਾਹੁੰਦੇ ਹਾਂ। ਇਹ ਪੰਜਾਬ ਸੰਭਾਲੋ ਮੁਹਿੰਮ ਦਾ ਸਾਡਾ ਹਿੱਸਾ ਆ।
ਅੱਜ ਸਾਡੇ ਨਾਲ ਬਹੁਜਨ ਸਮਾਜ ਪਾਰਟੀ ਤੋਂ ਸਰਦਾਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ। ਆਓ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਸਕੂਲਾਂ ਦੇ ਉਦਘਾਟਨ ਕੀਤੇ ਜਾ ਰਹੇ ਆ, ਔਰ ਪ੍ਰਧਾਨ ਜੀ, ਅਸੀਂ ਤੁਹਾਡੇ ਕੋਲ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਸਰਕਾਰ ਨੇ ਜਿਹੜੇ ਆ ਸਿੱਖਿਆ ਤੇ ਸਕੂਲਾਂ ਦੇ ਉਦਘਾਟਨ ਹੋ ਰਹੇ ਆ, ਤੇ ਇਹਦੇ ਬਾਰੇ ਆਪਣੇ ਕੀ ਵਿਚਾਰ ਆ?
ਪੰਜਾਬ ਦੇ ਅੰਦਰ ਆਮ ਪਾਰਟੀ ਐਜੂਕੇਸ਼ਨ ਰੈਵੋਲੂਸ਼ਨ ਦਾ ਵਾਅਦਾ ਕਰਕੇ ਸੱਤਾ ਚ ਆਈ ਸੀ।
ਜੀ ਜੀ।
3 ਸਾਲ ਬਾਅਦ ਅੱਜ ਜਦੋਂ ਅਸੀਂ ਦੇਖਦੇ ਆ ਵੀ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਟੋਟਲ ਫੇਲ ਹੋ ਗਈ।
ਜਿੱਦਾਂ ਕਿ ਅਖਬਾਰਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਬਾਰ-ਬਾਰ ਐਡ ਕੀਤੀ ਜਾ ਰਹੀ, ਪ੍ਰਮੋਸ਼ਨ ਕੀਤੀ ਜਾ ਰਹੀ ਆ।
ਦੇਖੋ, ਐਡ ਤਾਂ ਸਰਕਾਰੀ ਪੈਸਾ ਦੇ ਕੇ ਝੂਠ ਦਾ ਪ੍ਰਚਾਰ, ਝੂਠ ਨੂੰ ਪ੍ਰਮੋਟ ਕੀਤਾ ਜਾ ਰਿਹਾ।
ਬਿਲਕੁਲ।
ਕਦੀ ਇਤਿਹਾਸ ਦੇ ਵਿੱਚ ਤੁਸੀਂ ਇਹ ਦੇਖਿਆ ਸੀ ਕਿ ਬਾਥਰੂਮ ਦੇ ਉੱਪਰ ਉਦਘਾਟਨ ਦੇ ਪੱਥਰ ਦੇ ਉੱਪਰ ਵੀ ਮੁੱਖ ਮੰਤਰੀ ਖੜਾ ਹੋ?
ਇਹ ਵੀ ਹਾਸੋਹੀਣੀ ਜਿਹੀ ਗੱਲ ਹੋ ਗਈ ਹੈ ਵੀ।
ਔਰ ਬਾਥਰੂਮ ਤਿਆਰ ਵੀ ਨਾ ਹੋਵੇ ਔਰ ਨਾ ਉਹਦੇ ਅੰਦਰ ਪਾਣੀ ਦੀ ਸਪਲਾਈ, ਨਾ ਬਾਥਰੂਮ ਦੇ ਦਰਵਾਜ਼ੇ ਲੱਗੇ, ਪਰ ਪੰਜਾਬ ਦੀ ਸਰਕਾਰ ਉਦਘਾਟਨ ਕਰ ਰਹੀ ਕਿ ਅਸੀਂ ਬਾਥਰੂਮ ਤਿਆਰ ਕਰਤਾ, ਅਸੀਂ ਸਕੂਲ ਦੀਆਂ ਕੰਧਾਂ ਬਣਾਤੀਆਂ, ਕੰਧਾਂ ਦੇ ਉੱਪਰ ਮੂਰਤਾਂ ਬਣਾਤੀਆਂ, ਫੋਟੋਆਂ ਬਣਾਤੀਆਂ, ਜਦ ਕਿ ਅੰਦਰ ਸਟਾਫ ਜਿਹੜਾ ਹੈ, ਜਿਹਨੇ ਬੱਚਿਆਂ ਦੇ ਭਵਿੱਖ ਦਾ ਨਿਰਮਾਣ ਕਰਨਾ, ਟੀਚਰ ਤਾਂ ਹੈ ਹੀ ਨਹੀਂ।
ਬਿਲਕੁਲ।
50-60% ਅਧਿਆਪਕਾਂ ਦੀਆਂ ਪੋਸਟਾਂ ਅੱਜ ਵੀ ਖਾਲੀ। ਸਟੂਡੈਂਟ, ਨੌਜਵਾਨ ਜਿਹੜੇ ਆ, ਉਹ ਇਹਨਾਂ ਦੇ ਫੰਕਸ਼ਨਾਂ 'ਚ ਪਹੁੰਚ ਕੇ ਇਹਨਾਂ ਨੂੰ ਪੁੱਛਦੇ ਸਵਾਲ ਕਿ ਦੱਸੋ, ਅਧਿਆਪਕ ਕਿਉਂ ਨਹੀਂ ਹੈਗੇ ਸਾਡੇ ਸਕੂਲ ਦੇ ਵਿੱਚ?
ਬਿਲਕੁਲ, ਸਕੂਲ ਖਾਲੀ ਪਿਆ।
ਉਹਨਾਂ ਨੂੰ ਪੁਲਿਸ ਧੱਕੇ ਮਾਰ-ਮਾਰ ਕੇ ਸਕੂਲ ਫੰਕਸ਼ਨਾਂ ਤੋਂ, ਮਿਨਿਸਟਰ ਜਿੱਥੇ ਜਾਂਦੇ, ਚੀਫ ਮਿਨਿਸਟਰ ਜਾਂਦੇ, ਉਹਦੇ ਫੰਕਸ਼ਨਾਂ ਤੋਂ ਧੱਕੇ ਮਾਰ ਕੇ, ਡੰਡਿਆਂ ਨਾਲ ਕੁੱਟ-ਕੁੱਟ ਕੇ ਬਾਹਰ ਕੱਢ ਰਹੀ।
ਸਕੂਲਾਂ 'ਚ ਮੁੱਖ ਅਧਿਆਪਕ 50% ਤੋਂ ਜ਼ਿਆਦਾ ਖਾਲੀ, ਸਕੂਲਾਂ ਦੇ ਵਿੱਚ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ। ਸੋ ਬਹੁਜਨ ਸਮਾਜ ਪਾਰਟੀ ਇਹ ਸਮਝਦੀ ਹੈ ਕਿ 100%, 100% ਐਜੂਕੇਸ਼ਨ ਰੈਵੋਲੂਸ਼ਨ, ਸਿੱਖਿਆ ਕ੍ਰਾਂਤੀ, ਆਮ ਪਾਰਟੀ ਸਰਕਾਰ ਦੀ ਗਰੰਟੀ ਫੇਲ ਹੈ। ਔਰ ਬਹੁਜਨ ਸਮਾਜ ਪਾਰਟੀ ਨੇ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਚਲਾਈ ਆ, ਮੈਂ ਪੰਜਾਬੀਆਂ ਨੂੰ ਸੱਦਾ ਦਿੰਨਾ, ਨੌਜਵਾਨਾਂ ਨੂੰ ਸੱਦਾ ਦਿੰਨਾ, ਸਟੂਡੈਂਟਸ ਨੂੰ ਸੱਦਾ ਦਿੰਨਾ, ਉਹਨਾਂ ਦੇ ਪੇਰੈਂਟਸ ਨੂੰ, ਮਾਪਿਆਂ ਨੂੰ ਸੱਦਾ ਦਿੰਨਾ ਕਿ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਅਸ਼ੀਰਵਾਦ ਦਿਓ। ਕੰਧਾਂ ਉੱਚੀਆਂ ਕਰਕੇ, ਬਾਥਰੂਮਾਂ ਦੇ ਉੱਪਰ ਪੱਥਰ ਲਾ ਕੇ, ਇਹ ਝੂਠ ਦੇ ਛਲਾਵੇ ਨਾਲ ਐਜੂਕੇਸ਼ਨ ਕ੍ਰਾਂਤੀ ਨਹੀਂ ਹੋਣੀ। ਬੀਐਸਪੀ ਐਜੂਕੇਸ਼ਨ ਦਾ ਏਜੰਡਾ ਜਿਹੜਾ ਰੈਵੋਲੂਸ਼ਨ ਦਾ ਲੈ ਕੇ ਚੱਲੀ, ਅਸੀਂ 100% ਸਰਕਾਰੀ ਸਕੂਲਾਂ 'ਚ ਅਧਿਆਪਕ ਦੇਵਾਂਗੇ, 100% ਮੁੱਖ ਅਧਿਆਪਕ ਔਰ ਪ੍ਰਿੰਸੀਪਲ ਜਿਹੜਾ ਕੰਟਰੋਲ ਕਰਦਾ ਹੈੱਡ ਆ ਇੰਸਟੀਟਿਊਸ਼ਨ ਦਾ, ਉਹਦਾ ਪ੍ਰਬੰਧ ਕਰਾਂਗੇ। ਔਰ ਇਸ ਤੋਂ ਵੀ ਇਲਾਵਾ ਬਹੁਜਨ ਸਮਾਜ ਪਾਰਟੀ ਜਿਹੜਾ ਆਰਟੀਈ, ਰਾਈਟ ਆਫ ਐਜੂਕੇਸ਼ਨ, ਜਿਹੜਾ ਫ੍ਰੀ ਔਰ ਕੰਪਲਸਰੀ ਦਾ ਕਾਨੂੰਨ ਆ, ਜਿਹੜਾ ਅੱਜ ਤੱਕ ਪੰਜਾਬ ਸਰਕਾਰ ਨੇ ਇਮਾਨਦਾਰੀ ਨਾਲ ਉਹਦੇ ਲਈ ਕੋਈ ਗਾਈਡਲਾਈਨ ਨਹੀਂ ਜਾਰੀ ਕੀਤੀ, ਜਿਹਦੇ ਨਾਲ ਗਰੀਬ ਪਰਿਵਾਰਾਂ ਦੇ 25% ਬੱਚਿਆਂ ਨੂੰ ਮੁਫਤ ਔਰ ਲਾਜ਼ਮੀ ਸਿੱਖਿਆ ਮਿਲਣੀ ਹੈ, ਅਜੇ ਤੱਕ ਉਹਦੇ ਐਡਮਿਸ਼ਨ ਨਹੀਂ ਸ਼ੁਰੂ ਹੋਏ। ਇਸ ਕਰਕੇ ਪੰਜਾਬੀਆਂ ਨੂੰ ਸੱਦਾ ਆ ਕਿ ਆਓ, ਇਹਨਾਂ ਦੇ ਝੂਠ ਨੂੰ ਰਿਜੈਕਟ ਕਰਕੇ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਸੰਭਾਲੋ ਐਜੂਕੇਸ਼ਨ ਰੈਵੋਲੂਸ਼ਨ ਦੇ ਏਜੰਡੇ ਨਾਲ ਖੜੇ ਹੋਈਏ। ਬਹੁਜਨ ਸਮਾਜ ਪਾਰਟੀ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲਿਆ ਕੇ ਸਰਕਾਰੀ ਸਕੂਲਾਂ ਦੇ ਵਿੱਚੋਂ ਗਰੀਬ ਦੇ ਬੱਚੇ ਅਧਿਕਾਰੀ ਬਣ ਕੇ ਨਿਕਲਣ, ਇਹ ਪ੍ਰਬੰਧ ਕਰਕੇ ਦਿਖਾਊਗੀ ਪੰਜਾਬ ਦੇ ਅੰਦਰ।
ਜਿੱਦਾਂ ਕਿ ਕਾਲਜਾਂ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਟੀਚਰ ਨਾ ਹੋਣ ਦਾ ਕਾਰਨ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ? ਕਿ ਜਿੱਦਾਂ ਕਿ ਹੁਣ ਸਕੂਲਾਂ ਵਿੱਚ ਜਾਂਦੇ ਆ, ਸਕੂਲਾਂ 'ਚ ਟੀਚਰ ਹੈ ਨਹੀਂਗੇ, ਕਾਲਜਾਂ ਦੇ ਵਿੱਚ ਹੈ ਨਹੀਂਗੇ, ਮਤਲਬ ਇੱਥੇ ਸਰਕਾਰ ਕਿੱਥੇ ਖੜੀ ਫਿਰ?
ਦੇਖੋ, ਸਰਕਾਰ ਦੀ ਜਿਹੜੀ ਨੀਅਤ ਔਰ ਨੀਤੀ ਹੈ, ਉਹ ਅਸਲ 'ਚ ਨੀਂਹ ਨੂੰ ਖੋਖਲਾ ਕਰਨੇ ਦੀ ਹੈ, ਕਮਜ਼ੋਰ ਕਰਨੇ ਦੀ। ਕਿਉਂਕਿ ਜਿਹੜੀ ਪ੍ਰਾਇਮਰੀ ਐਜੂਕੇਸ਼ਨ ਆ, ਉਹ ਫਾਊਂਡੇਸ਼ਨ ਹੈ ਐਜੂਕੇਸ਼ਨ ਦੀ। ਅਗਰ ਬੱਚਾ ਬੇਸਿਕ ਐਜੂਕੇਸ਼ਨ ਦੇ ਵਿੱਚ ਪਛੜ ਗਿਆ, ਤਾਂ ਉਹ ਅੱਗੇ ਹਾਇਰ ਐਜੂਕੇਸ਼ਨ ਦੇ ਵਿੱਚ ਜਾ ਹੀ ਨਹੀਂ ਸਕਦਾ।
ਨਹੀਂ ਜਾ ਸਕਦਾ।
ਇਸ ਕਰਕੇ ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਅੱਜ ਆਮ ਪਾਰਟੀ ਦੀ ਸਰਕਾਰ ਹੈ, ਇਸ ਤੋਂ ਪਹਿਲਾਂ ਕਾਂਗਰਸ ਦੀ ਸੀ, ਉਸ ਤੋਂ ਪਹਿਲਾਂ ਅਕਾਲੀ ਬੀਜੇਪੀ ਦੀ ਸੀ, ਇਹਨਾਂ ਦਾ ਇੱਕੋ ਹੀ ਏਜੰਡਾ ਰਿਹਾ ਕਿ ਪਬਲਿਕ ਸੈਕਟਰ ਦੀ ਐਜੂਕੇਸ਼ਨ ਨੂੰ ਇੰਨਾ ਕਮਜ਼ੋਰ ਕਰ ਦਿਓ, ਖੋਖਲਾ ਕਰ ਦਿਓ, ਵੀਕ ਕਰ ਦਿਓ ਉੱਥੇ, ਤਾਂ ਕਿ ਜਿਹੜੇ ਬੱਚੇ ਸਕੂਲਾਂ ਵਿੱਚ ਜਾਣ, ਉਹਨਾਂ ਨੂੰ ਅੱਖਰਾਂ ਦਾ ਗਿਆਨ ਵੀ ਪ੍ਰੋਪਰ ਨਾ ਹੋ ਸਕੇ ਔਰ ਉਹ ਅੱਗੇ ਹਾਇਰ ਐਜੂਕੇਸ਼ਨ ਵਿੱਚ ਮੌਕੇ ਹਾਸਲ ਨਾ ਕਰ ਸਕਣ। ਇਸ ਕਰਕੇ ਬਹੁਜਨ ਸਮਾਜ ਪਾਰਟੀ ਐਜੂਕੇਸ਼ਨ ਰੈਵੋਲੂਸ਼ਨ ਦਾ ਸੰਜੀਦਾ ਏਜੰਡਾ ਤਿਆਰ ਕਰਕੇ ਚੱਲੀ ਹੈ ਕਿ ਇਹਨਾਂ ਰਾਜਨੀਤਿਕ ਦਲਾਂ ਦੀ ਨੀਤੀ ਔਰ ਨੀਅਤ ਸਰਕਾਰੀ ਸਕੂਲਾਂ ਚੋਂ ਭਿਖਾਰੀ ਪੈਦਾ ਕਰਨੇ ਦੀ ਔਰ ਬਹੁਜਨ ਸਮਾਜ ਪਾਰਟੀ ਐਜੂਕੇਸ਼ਨ ਸਿਸਟਮ ਦੇ ਵਿੱਚ 100% ਅਧਿਆਪਕਾਂ ਦੀਆਂ ਪੋਸਟਾਂ ਭਰ ਕੇ ਅਸੀਂ ਸਰਕਾਰੀ ਸਕੂਲਾਂ ਦੇ ਵਿੱਚੋਂ ਸਧਾਰਨ ਪਰਿਵਾਰਾਂ ਦੇ ਬੱਚੇ ਅਧਿਕਾਰੀ ਬਣ ਕੇ ਨਿਕਲਣ, ਅਸੀਂ ਉਹ ਪ੍ਰਬੰਧ ਦੀ ਐਜੂਕੇਸ਼ਨ ਪੰਜਾਬ ਨੂੰ ਦੇਣਾ ਚਾਹੁੰਦੇ ਹਾਂ। ਇਹ ਪੰਜਾਬ ਸੰਭਾਲੋ ਮੁਹਿੰਮ ਦਾ ਸਾਡਾ ਹਿੱਸਾ ਆ। ਔਰ ਇਸੇ ਤਰ੍ਹਾਂ ਕਾਲਜਾਂ ਦੇ ਵਿੱਚ ਵੀ ਸਟਾਫ ਦੀ ਜਿਹੜੀ ਕਮੀ ਆ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਫਰੰਟ ਤੇ ਸਰਕਾਰ ਫੇਲ ਆ। ਬੱਚੇ ਜਿਹੜੇ ਆ, ਜਦੋਂ ਐਗਜ਼ਾਮ ਦੇਣਾ ਹੁੰਦਾ, ਰੋਲ ਨੰਬਰ ਦੀਆਂ ਸਲਿੱਪਾਂ ਮੰਗਦੇ ਆ। ਉਹਨਾਂ ਨੇ ਜਿਨ੍ਹਾਂ ਦਿਨਾਂ 'ਚ ਆਪਣੇ ਐਗਜ਼ਾਮ ਦੇ ਲਈ ਪ੍ਰੈਪਰੇਸ਼ਨ ਕਰਨੀ ਹੁੰਦੀ ਹੈ, ਕੰਸੰਟਰੇਟ ਕਰਨਾ ਹੁੰਦਾ, ਪੜ੍ਹਨਾ ਹੁੰਦਾ, ਤੇ ਉਹਨਾਂ ਨੂੰ ਚਿੰਤਾ ਹੁੰਦੀ ਹੈ ਕਿ ਸਾਨੂੰ ਰੋਲ ਨੰਬਰ ਦੀ ਸਲਿੱਪ ਮਿਲ ਜੂ ਜਾਂ ਨਹੀਂ ਮਿਲ ਜੂ। ਤੋ ਬਹੁਜਨ ਸਮਾਜ ਪਾਰਟੀ ਐਜੂਕੇਸ਼ਨ ਦੇ ਲਈ ਇੱਕ ਅਲੱਗ ਬਜਟ ਰੱਖੂਗੀ ਕਿ ਬਈ ਜਿਹੜਾ ਪਹਿਲਾਂ ਹੀ ਇਹ ਪ੍ਰਬੰਧ ਕਰ ਦਿੱਤਾ ਜਾਊਗਾ ਕਿ ਕਿਸੇ ਬੱਚੇ ਨੂੰ ਰੋਲ ਨੰਬਰ ਦੀ ਸਲਿੱਪ ਲਈ ਭਟਕਣਾ ਨਹੀਂ ਪਏਗਾ। ਉਹ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਨੂੰ ਇਫੈਕਟਿਵ ਤਰੀਕੇ ਨਾਲ ਲਾਗੂ ਕਰਨੇ ਦੀ। ਕਿ ਇਹ ਚਾਰੇ ਧਿਰਾਂ ਨੂੰ ਰਿਜੈਕਟ ਕਰੀਏ ਔਰ ਬਹੁਜਨ ਸਮਾਜ ਪਾਰਟੀ ਦੇ ਸਿੱਖਿਆ ਕ੍ਰਾਂਤੀ ਦਾ ਜਿਹੜਾ ਏਜੰਡਾ ਆ, ਉਹਨੂੰ ਆਪਾਂ ਸਪੋਰਟ ਕਰੀਏ ਔਰ ਰਾਜ ਕਰ ਚੁੱਕੀਆਂ ਧਿਰਾਂ ਔਰ ਅੱਜ ਦੀ ਰਾਜਨੀਤਿਕ ਧਿਰ, ਇਹਨਾਂ ਦਾ ਖੋਖਲੇ ਏਜੰਡੇ ਨੂੰ ਰਿਜੈਕਟ ਕਰੀਏ।